ਅਸੀਂ ਸੱਚਾਈ ਦੀ ਸ਼ਰੋਮਣੀ ਕਾਲੀ ਦਲ ਅਨੰਦ ਪ੍ਰਸਾਦ ਅਨੰਦਪੁਰ ਦਾ ਨਾਮ ਹੈ ਅਨੰਦਪੁਰ ਹਾਂਜੀ ਸਾਹਬ ਜੀ ਅੱਜ ਕਿਸ ਬੰਦ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ ਅੱਜ ਜੀ ਅਸੀਂ ਉਹ ਜਿਹੜਾ 14 ਤਰੀਕ ਨੂੰ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਗੀ ਦੇ ਮੇਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਆ ਸਨੇਹ ਲਾਉਣੇ ਪਏ ਆ ਸੰਗਤਾਂ ਨੂੰ ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਬਈ ਉੱਥੇ ਪਹੁੰਚਣ ਬਾਰੇ ਤੇ ਉੱਥੇ ਇਕੱਠ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ ਆ ਕੀ ਏਜੰਡਾ ਕੀ ਹੋਊਗਾ ਮਤਲਬ ਜੀ ਏਜੰਡਾ ਆਪਣੀ ਪਾਰਟੀ ਦੀ ਨਵੀਂ ਬਣ ਰਹੀ ਆ ਏਜੰਡਾ ਹੈ ਜੀ ਦਾ ਵਾਅਦਾ ਅਧਿਕਾਰਾਂ ਦੀ ਗੱਲ ਕਰਦੇ ਆ ਜੀ ਅਸੀਂ ਸੂਬੇ ਦੇ ਜਿਹੜੇ ਅਧਿਕਾਰ ਆ ਸੂਬੇ ਕੋਲ ਹੀ ਚਾਹੀਦੇ ਆ ਕੱਲੇ ਧਾਰਮਿਕ ਹੋ ਕੇ ਸਿਆਸੀ ਵੀ ਸਿਆਸੀ ਹੋਊਗੀ ਜੀ ਪਾਰਟੀਆਂ ਦਾ ਸਿਆਸੀ ਹੁੰਦੀਆਂ ਨਾਲ ਕਦੇ ਕੱਲੀਆਂ ਸ਼ਰੋਣੀ ਕਮੇਟੀ ਚੋਣਾ ਨਹੀਂ ਜੀ ਨਹੀਂ ਕੱਲੀਆਂ ਨਹੀਂ ਐਮਪੀ ਇਲੈਕਸ਼ਨ ਨੂੰ ਕਰੀਬ 6 ਮਹੀਨੇ ਹੋ ਗਏ ਹਾਂਜੀ ਹਲਕਾ ਫਰੀਦਕੋਟ ਲਈ ਆਪਾਂ ਹੁਣ ਤੱਕ ਕੀ ਕਿਸ ਤਰ੍ਹਾਂ 6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਈਆ ਫੰਡ ਆਉਂਦਾ ਮੈਂ 6 ਮਹੀਨੇ ਚ ਵੰਡਦਾ ਜੀ ਪਿੰਡਾਂ ਚ ਦੇਤਾ ਸਾਰੇਆਂ ਨੂੰ ਜੀ ਜਿਹੜੇ ਜਿਹੜੇ ਆਈ ਗਏ ਕੋਈ ਐਵੇਂ ਕਹਾਂ ਮੈਂ ਤੁਹਾਨੂੰ ਇਕਵਨਲੀ ਕੋਈ ਡਿਵਾਈਡ ਡਿਵਾਈਡ ਨਹੀਂ ਹੋਇਆ ਜਿਹੜੇ ਆਈ ਗਏ ਉਹਨਾਂ ਨੂੰ ਦਈ ਗਏ ਜਿਹੜੀ ਵੀਰਦਨ ਕੀ ਐਨਵੀ ਪਾਰਟੀ ਬਣਾਓਗੇ ਵਿਜ਼ਨ ਕੀ ਲੱਗਦਾ ਬਹੁਤ ਵੱਡਾ ਵਿਜ਼ਨ ਤੁਹਾਨੂੰ ਕਹੀ ਜਾਂਦੇ ਜੀ ਵੱਧ ਅਧਿਕਾਰਾਂ ਦਾ ਪੰਜਾਬ ਨੂੰ ਜਿਹੜੇ ਅਧਿਕਾਰ ਐ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ ਹੋਰ ਪਾਈਆ ਉਸ ਨਾਲ ਰਲ ਕੇ ਬਣਾ ਰਹੇ ਹਾਂ ਹਾਂਜੀ ਅਜੋ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਆਣਾ ਸੀ ਅਮਰਪਾਲ ਦੇ ਉਹ ਨਹੀਂ ਆਏ ਉਹ ਲੱਗ ਰਗਾ ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਈਆਂ ਨਾ ਇਕੱਠ ਵਾਸਤੇ ਫਿਰ ਜੇ ਸਾਰੇ ਅਸੀਂ ਇੱਕੇ ਥਾਂ ਤੇ ਤੁਰ ਪਏ ਹਾਂ ਕਿਨੂੰ ਕਿਨੂੰ ਨਾਲ ਲੈ ਕੇ ਚੱਲੋਗੇ ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ ਅਮਰਪਾਲ ਦੇ ਫਾਦਰ ਸਾਹਿਬ ਹੋਗੇ ਬੀਬੀ ਖਾਲੜਾ ਹੋਗੇ ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ ਹੋਰ ਗਣਮੇ ਚਣੇ ਭਾਈ ਗਰਸੇਵਿਕ ਸਿੰਘ ਹੋ ਗਏ ਤੇ ਆਪਣਾ ਜੋਲ ਸਾਹਿਬ ਹੋ ਗਏ ਹੋਰ ਕਈ ਪਰਿਵਾਰ ਆਏ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ ਜਿਹਦਾ ਕਰਤਾਰ ਸਾਫ਼ ਹੈ ਜਿਹਦਾ ਅਕਸ ਸਾਫ਼ ਹੈ ਜੀ ਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਆ ਅਸੀਂ ਦਾਗ ਹੀ ਨਹੀਂ ਸ਼ਾਮਲ ਕਰਦੇ ਜੀ ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਕਿਸੇ ਨਾਲ ਸਵਰਵਾਇਤੀ ਬਾਈ ਦੀ ਹਾਂਜੀ ਅਸੀਂ ਸੋਚਿਆ ਜੀ ਸ਼ਰੋਮਣੀ ਅਕਾਲੀ ਦਲ ਆਨੰਦਪੁਰ ਸਾਹਿਬ ਪਾਰਟੀ ਦਾ ਨਾਮ ਹੈ ਆਨੰਦਪੁਰ ਹੋ ਗਈ ਹਾਂਜੀ ਹੋ ਗਈ